ਵੜਿੰਗ ਦੇ ਰੋਡ ਸ਼ੋਅ ਨੂੰ ਲੈ ਕੇ ਲੁਧਿਆਣਾ ਵਾਸੀ ਮੁੜਕੋ ਮੁੜਕੀ ਹੋਏ ਨੇ। ਦੱਸਦੇ ਕਿ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਅਤੇ ਜਾਮ ਦੇ ਵਿੱਚ ਫਸੇ ਲੋਕਾਂ ਨੇ ਕਿਹਾ ਕਿ ਲੀਡਰ ਅਜਿਹੇ ਰੋਡ ਸ਼ੋਅ ਤੋਂ ਪਰਹੇਜ਼ ਕਰਨ। ਅਜਿਹੇ ਰੋਡ ਸ਼ੋਅ ਦੇ ਕਾਰਨ ਆਮ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸਵੇਰੇ 10 ਵਜੇ ਦਾ ਸਮਾਂ ਦੇ ਕੇ 12 ਵਜੇ ਤੱਕ ਨਹੀਂ ਪਹੁੰਚੇ ਨੇ ਰਾਜਾ ਵੜਿੰਗ ਤੇ ਲੁਧਿਆਣੇ ਦੇ ਵਿੱਚ ਪਿਛਲੇ 2 ਘੰਟਿਆਂ ਤੋਂ ਲੰਬਾ ਜਾਮ ਲੱਗਿਆ ਹੋਇਆ ਹੈ। ਉੱਥੇ ਹੀ ਦੂਜੇ ਪਾਸੇ 2 ਘੰਟੇ ਲੇਟ ਪਹੁੰਚੀ ਹੈ ਕਾਂਗਰਸ ਸੂਬਾ ਪ੍ਰਧਾਨ ਅਤੇ ਲੁਧਿਆਣਾ ਤੋਂ ਲੋਕ ਸਭਾ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਨੇ ਲੁਧਿਆਣਾ ਦੇ ਸਮਰਾਲਾ ਚੌਕ ਤੋਂ ਲੈ ਕੇ ਜਗਰਾਉਂ ਤੱਕ ਰੋਡ ਸ਼ੋਅ ਕਰਨਗੇ। ਦੱਸਦੇ ਕਿ ਸਵੇਰੇ 10:30 ਵਜੇ ਇਹ ਜਿਹੜਾ ਹੈ ਰੋਡ ਸ਼ੋਅ ਸ਼ੁਰੂ ਕੀਤਾ ਜਾਣਾ ਸੀ ਤੇ ਰਾਜਾ ਵੜਿੰਗ ਨੇ ਰੋਡ ਸ਼ੋਅ ਦੇ ਵਿੱਚ ਚੋਣ ਪ੍ਰਚਾਰ ਦਾ ਆਗਾਜ਼ ਕੀਤਾ ਹੈ। ਲੁਧਿਆਣਾ ਪਹੁੰਚਣ ਤੇ ਸਮਰਥਕਾਂ ਦੇ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ ਹੈ। ਇੱਕ ਪਾਸੇ ਉਹਨਾਂ ਦਾ ਜ਼ੋਰਦਾਰ ਸਵਾਗਤ ਹੋਇਆ ਹੈ, ਕਾਂਗਰਸ ਪਾਰਟੀ ਛੱਡਣ ਵਾਲਿਆਂ ਨੂੰ ਬੇਵਫਾ ਕਿਹਾ ਗਿਆ ਹੈ ਤੇ 2 ਘੰਟੇ ਲੇਟ ਹੋਣ ਤੇ ਦੂਜੇ ਪਾਸੇ ਲੰਬਾ ਜਾਮ ਲੁਧਿਆਣੇ ਦੇ ਵਿੱਚ ਦੇਖਣ ਨੂੰ ਮਿਲਿਆ ਹੈ। ਵਾਹਨਾਂ ਦੀਆਂ ਲੰਬੀਆਂ ਕਤਾਰਾਂ ਦੇ ਕਰਕੇ ਲੋਕਾਂ ਦੇ ਵੱਲੋਂ ਜਿਹੜਾ ਹੈ ਗੁੱਸਾ ਵੀ ਉਹਨਾਂ ਦਾ ਦੇਖਣ ਨੂੰ ਮਿਲਿਆ ਹੈ। ਲੋਕਾਂ ਨੇ ਕਿਹਾ ਕਿ ਜਿਹੜੇ ਸਿਆਸੀ ਲੀਡਰਸ ਨੇ ਉਹਨਾਂ ਨੂੰ ਅਜਿਹੀ ਰੋਡ ਸ਼ੋਅ ਕਰਨ ਤੋਂ ਬਚਣਾ ਚਾਹੀਦਾ ਹੈ, ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਉਹਨਾਂ ਦੇ ਇਸ ਰੋਡ ਸ਼ੋਅ ਦੇ ਕਰਕੇ ਆਮ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਆਮ ਲੋਕ ਜਿਹੜੇ ਨੇ ਲੰਬੇ ਲੰਬੇ ਕਤਾਰਾਂ ਦੇ ਵਿੱਚ ਖੜੇ ਹੋ ਕੇ ਜਾਮ ਦਾ ਜਿਹੜਾ ਹੈ, ਜਾਮ ਦੇ ਕਰਕੇ ਆਮ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਬੱਸਾਂ ਲੇਟ ਹੁੰਦੀਆਂ ਨੇ ਤੇ ਇਸ ਦੇ ਕਰਕੇ ਜਿਹੜਾ ਹੈ ਲੋਕਾਂ ਦੇ ਵਿੱਚ ਦੂਜੇ ਪਾਸੇ ਗੁੱਸਾ ਵੀ ਵੇਖਣ ਨੂੰ ਮਿਲਿਆ ਹੈ ਤੇ ਇੱਕ ਪਾਸੇ ਲੋਕਾਂ ਦੇ ਵੱਲੋਂ ਭਰਵਾਂ ਸਵਾਗਤ ਜਿਹੜਾ ਹੈ ਰਾਜਾ ਵੜਿੰਗ ਦਾ ਲੁਧਿਆਣੇ ਦੇ ਵਿੱਚ ਕੀਤਾ ਗਿਆ ਹੈ। ਦੱਸਦੇ ਕਿ ਸਮਰਾਲੇ ਚੌਕ ਤੋਂ ਇਹ ਰੋਡ ਸ਼ੋਅ ਜਿਹੜਾ ਹੈ ਕਰਨਾ ਸੀ ਤੇ ਸਮਰਾਲੇ ਚੌਕ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਕਰੀਨ ਤੇ, ਜਿਸ ਦੇ ਵਿੱਚ ਕਿ ਦੱਸਦੇ ਕਿ ਲੋਕਾਂ ਦੇ ਵੱਲੋਂ ਜਿਹੜਾ ਹੈ ਰੋਡ ਸ਼ੋਅ ਨੂੰ ਲੈ ਕੇ ਪਰਹੇਜ਼ ਕਰਨ ਦੀ ਵੀ ਗੱਲ ਕਹੀ ਗਈ ਹੈ।
ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਲੁਧਿਆਣਾ ਦੇ ਅੰਦਰ ਦੋ ਵੱਡੀਆਂ ਰੈਲੀਆਂ ਕੀਤੀਆਂ ਜਾਣੀਆਂ ਨੇ, ਜਿੱਥੇ ਅੱਜ ਕਾਂਗਰਸ ਵੱਲੋਂ ਰਾਜਾ ਵੜਿੰਗ ਵੱਲੋਂ ਇੱਕ ਰੋਡ ਸ਼ੋਅ ਕੀਤਾ ਜਾਣਾ ਹੈਗਾ ਔਰ ਦੂਸਰਾ ਅੱਜ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਨੇ ਲੁਧਿਆਣਾ ਮੌਜੂਦ ਰਹਿਣਗੇ। ਲੇਕਿਨ ਅੱਜ ਸਵੇਰੇ 10:30 ਵਜੇ ਕਾਂਗਰਸ ਦੀ ਇੱਕ ਰੈਲੀ ਰੱਖੀ ਗਈ ਸੀਗੀ, ਜਿਹਦੇ ਵਿੱਚ ਲੁਧਿਆਣਾ ਵਿੱਚ ਪਹਿਲੀ ਵਾਰ ਪਹੁੰਚ ਰਹੇ ਲੋਕ ਸਭਾ ਉਮੀਦਵਾਰ ਰਾਜਾ ਵੜਿੰਗ ਵੱਲੋਂ ਇੱਕ ਰੋਡ ਸ਼ੋਅ ਕੀਤਾ ਜਾਣਾ ਸੀਗਾ। ਇਸ ਰੋਡ ਸ਼ੋਅ ਦਾ ਸਮਾਂ ਜਿਹੜਾ ਸਵੇਰੇ 10:30 ਵਜੇ ਦਾ ਰੱਖਿਆ ਗਿਆ ਸੀ। ਹਾਲਾਂਕਿ ਸਭ ਜਾਣਦੇ ਹੈ ਕਿ ਲੁਧਿਆਣਾ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਪਹਿਲਾਂ ਤੋਂ ਹੀ ਕਿੰਨੀ ਜ਼ਿਆਦਾ ਖਰਾਬ ਹੈ, ਉਸ ਦੇ ਬਾਵਜੂਦ ਅੱਜ ਰਾਜਾ ਵੜਿੰਗ ਜਿਹੜੇ ਨੇ ਹਾਲੇ ਤੱਕ ਯਾਨੀ ਕਿ ਦੁਪਹਿਰ 12 ਵਜੇ ਤੱਕ ਲੁਧਿਆਣਾ ਨਹੀਂ ਪਹੁੰਚ ਪਾਏ ਨੇ। ਔਰ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਕਰੇਨਾਂ ਲਗਾ ਕੇ ਰਸਤੇ ਨੂੰ ਜਾਮ ਕਰ ਦਿੱਤਾ ਗਿਆ। ਇਸ ਵਕਤ ਮੈਂ ਸਮਰਾਲਾ ਚੌਕ ਦੇ ਵਿੱਚ ਮੌਜੂਦ ਹਾਂ, ਜਿੱਥੇ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਪਹਿਲਾਂ ਤੋਂ ਹੀ ਕਾਫੀ ਜ਼ਿਆਦਾ ਬਹੁਤ ਹੀ ਜ਼ਿਆਦਾ ਗੰਭੀਰ ਹੈਗੀ ਆ। ਉਸ ਦੇ ਬਾਵਜੂਦ ਅੱਜ ਦੋਨੋਂ ਰਸਤੇ ਜਿਹੜੇ ਨੇ ਬੰਦ ਕੀਤੇ ਗਏ ਨੇ ਔਰ ਚੰਡੀਗੜ੍ਹ ਤੋਂ ਆਉਣ ਵਾਲੇ ਲੋਕਾਂ ਨੂੰ ਵੀ ਖਾਸੀ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਬਹੁਤ ਲੰਬੇ ਜਿਹੜੇ ਨੇ ਟ੍ਰੈਫਿਕ ਜਾਮ ਇੱਥੇ ਲੱਗੇ ਹੋਏ ਨੇ। ਦੂਸਰੇ ਪਾਸੇ ਕਾਂਗਰਸੀ ਕਾਰਜਕਰਤਾਵਾਂ ਵੱਲੋਂ ਜਿਹੜਾ ਹੈਗਾ ਮੋਰਚਾ ਸਾਂਭਿਆ ਹੋਇਆ, ਝੰਡੇ ਲੈ ਕੇ ਖੜੇ ਨੇ ਔਰ ਰਾਜਾ ਵੜਿੰਗ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ। ਇਹ ਤੁਸੀਂ ਦੇਖ ਸਕਦੇ ਹੋ, ਦੋਨੋਂ ਕਰੇਨਾਂ ਲਗਾ ਕੇ ਰਸਤਾ ਜਿਹੜਾ ਜਾਮ ਕਰ ਦਿੱਤਾ ਗਿਆ। ਦਿੱਲੀ ਤੋਂ ਆਉਣ ਵਾਲੇ ਲੋਕਾਂ ਲਈ ਵੀ ਸਮੱਸਿਆ ਹੈਗੀ ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਰੋਡ ਵੱਲੋਂ ਆਉਣ ਵਾਲੇ ਲੋਕਾਂ ਨੂੰ ਵੀ ਜਿਹੜਾ ਲੰਬੇ ਜਾਮ ਨਾਲ ਦੋ ਚਾਰ ਹੋਣਾ ਪੈ ਰਿਹਾ। ਦਿੱਲੀ ਔਰ ਅੰਮ੍ਰਿਤਸਰ ਹਾਈਵੇ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿੰਦਾ, ਕਿਉਂਕਿ ਜਿਸ ਜਗ੍ਹਾ ਮੈਂ ਖੜਾ ਇਹ ਲੁਧਿਆਣੇ ਦਾ ਮੇਨ ਬਾਈਪਾਸ ਹੈ, ਜਿੱਥੋਂ ਚੰਡੀਗੜ੍ਹ ਹਾਈਵੇ ਨਾਲ ਜੁੜਦਾ ਹੈ ਔਰ ਦਿੱਲੀ ਹਾਈਵੇ, ਮੇਰੇ ਪਿੱਛੇ ਦਿੱਲੀ ਹਾਈਵੇ ਹੈ। ਇੱਥੋਂ ਦਿੱਲੀ ਅੰਮ੍ਰਿਤਸਰ ਤੋਂ ਆਉਣ ਵਾਲੇ ਲੋਕ ਜਿਹੜੇ ਨੇ ਉਹ ਨਿਕਲਦੇ ਨੇ ਔਰ ਮੇਰੇ ਖੱਬੇ ਪਾਸੇ ਚੰਡੀਗੜ੍ਹ ਤੋਂ ਆਉਣ ਵਾਲੇ ਲੋਕ ਜਿਹੜੇ ਨੇ ਉਹ ਜੁੜਦੇ ਨੇ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਜ਼ਿਆਦਾ ਟ੍ਰੈਫਿਕ ਜਿਹੜਾ ਜਾਮ ਹੈ ਔਰ ਇੱਥੋਂ ਨਿਕਲਣ ਦੀ ਜਿਹੜੀ ਖਾਸੀ ਸਮੱਸਿਆ ਲੋਕਾਂ ਨੂੰ ਆ ਰਹੀ ਹੈ, ਪਰੇਸ਼ਾਨੀ ਆ ਰਹੀ ਹੈ। ਫਿਲਹਾਲ ਦੀ ਗੱਲ ਕਰੀਏ ਤਾਂ ਰਾਜਾ ਵੜਿੰਗ ਦਾ ਇੰਤਜ਼ਾਰ ਹੋ ਰਿਹਾ ਹੈਗਾ। ਉਹਨਾਂ ਵੱਲੋਂ ਜਿਹੜਾ ਰੋਡ ਸ਼ੋਅ ਕੀਤਾ ਜਾਣਾ ਹੈਗਾ, ਸ਼ਾਮੀ 5 ਵਜੇ ਤੱਕ ਇਹ ਰੋਡ ਸ਼ੋਅ ਦਾ ਜਿਹੜਾ ਸਮਾਂ ਰੱਖਿਆ ਗਿਆ ਸੀ। ਜਗਰਾਉਂ ਵਿੱਚ ਜਾ ਕੇ ਇਹ ਰੋਡ ਸ਼ੋਅ ਖਤਮ ਹੋਣਾ ਸੀ, ਜਿੱਥੇ ਰਾਜਾ ਵੜਿੰਗ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਣੀ ਸੀ। ਲੇਕਿਨ ਫਿਲਹਾਲ ਰਾਜਾ ਵੜਿੰਗ ਹਲੇ ਤੱਕ ਲੁਧਿਆਣਾ ਹੀ ਨਹੀਂ ਪਹੁੰਚ ਪਾਏ ਨੇ ਔਰ ਹਲੇ ਤੱਕ ਰੋਡ ਸ਼ੋਅ ਜਿਹੜਾ ਉਹਦੀ ਸ਼ੁਰੂਆਤ ਨਹੀਂ ਕੀਤੀ ਗਈ ਹੈ, ਲੇਕਿਨ ਲੋਕਾਂ ਦੀਆਂ ਸਮੱਸਿਆਵਾਂ ਜ਼ਰੂਰ ਵੱਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਇਸ ਵਕਤ ਲੁਧਿਆਣਾ ਦੇ ਅੰਦਰ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਬੇਹੱਦ ਹੀ ਵਿਕਰਾਲ ਰੂਪ ਲੈ ਚੁੱਕੀ ਹੈਗੀ ਹੈ। ਤੁਸੀਂ ਜਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਦੇਖਿਆ ਕਿ ਤਕਰੀਬਨ 1.5 ਘੰਟੇ ਤੋਂ ਲਗਾਤਾਰ ਲੋਕ ਜਿਹੜੇ ਨੇ ਜਾਮ ਦੇ ਵਿੱਚ ਫਸੇ ਹੋਏ ਨੇ, ਲੰਬੇ ਲੰਬੇ ਜਾਮ ਲੱਗੇ ਨੇ। ਚੰਡੀਗੜ੍ਹ ਰੋਡ ਤੋਂ ਲੈ ਕੇ ਦਿੱਲੀਗੜ੍ਹ ਰੋਡ ਜਿਹੜਾ ਹੈਗਾ ਪੂਰੀ ਤਰ੍ਹਾਂ ਨਾਲ ਜਾਮ ਹੋ ਚੁੱਕਾ ਹੈਗਾ, ਲੇਕਿਨ ਰਾਜਾ ਵੜਿੰਗ ਹਲੇ ਤੱਕ ਨਹੀਂ ਪਹੁੰਚੇ ਨੇ ਔਰ ਲੋਕਾਂ ਨੂੰ ਖਾਸੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੁਧਿਆਣਾ ਤੋਂ ਕੈਮਰਾ ਪਰਸਨ ਇਸ਼ਾਨ ਦੇ ਨਾਲ ਕਮਲ ਕਪੂਰ, IndiaNews Punjab.
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਪਾਸੇ ਜਿੱਥੇ ਕਿ ਰਾਜਾ ਵੜਿੰਗ ਦੇ ਵੱਲੋਂ ਜਿਹੜਾ ਚੋਣ ਪ੍ਰਚਾਰ ਕੀਤਾ ਗਿਆ, ਉਸ ਦੇ ਵਿੱਚ ਪਹਿਲੀ ਵਾਰ ਜੋ ਰਾਜਾ ਵੜਿੰਗ ਜਿਹੜੇ ਨੇ ਸਮਰਾਲਾ ਚੌਕ ਲੁਧਿਆਣੇ ਦੇ ਵਿੱਚ ਪਹੁੰਚੇ ਤੇ ਲੋਕਾਂ ਦੇ ਵੱਲੋਂ ਭਰਵਾਂ ਸਵਾਗਤ ਜਿਹੜਾ ਕੀਤਾ ਗਿਆ, ਫੁੱਲਾਂ ਦੀ ਵਰਖਾ ਕਰਕੇ ਉਹਨਾਂ ਦਾ ਸਵਾਗਤ ਕੀਤਾ ਗਿਆ, ਹੁੰਗਾਰਾ ਮਿਲਿਆ ਇੱਕ ਵੱਡਾ। ਪਰ ਦੂਜੀ ਤਰਫ ਜਿਹੜਾ ਹੈ ਜਨਤਾ ਜਿਹੜਾ ਹੈ ਪਰੇਸ਼ਾਨ ਹੁੰਦੀ ਹੋਈ ਨਜ਼ਰ ਆਈ ਹੈ। ਟ੍ਰੈਫਿਕ ਜਿਹੜਾ ਹੈ ਉਹਨਾਂ ਦੇ ਰੋਡ ਸ਼ੋਅ ਦੇ ਕਰਕੇ ਵੱਧ ਗਿਆ, ਜਿਸ ਦੇ ਕਰਕੇ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਸਿਆਸੀ ਨੇਤਾਵਾਂ ਨੂੰ ਜਿਹੜਾ ਹੈ ਇਸ ਤਰੀਕੇ ਦੇ ਰੋਡ ਸ਼ੋਅ ਕਰਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਉਹਨਾਂ ਦੇ ਇਸ ਰੋਡ ਸ਼ੋਅ ਦੇ ਕਰਕੇ ਲੋਕ ਜਿਹੜੇ ਨੇ, ਆਮ ਜਨਤਾ ਜਿਹੜੀ ਹੈ ਪਰੇਸ਼ਾਨ ਹੁੰਦੀ ਹੈ। ਇੱਕ ਤਾਂ ਪਹਿਲਾਂ ਉਹਨਾਂ ਦੇ ਵੱਲੋਂ ਸਮਾਂ ਦਿੱਤਾ ਜਾਂਦਾ ਹੈ ਤੇ ਟਾਈਮ ਤੇ ਨਹੀਂ ਆਇਆ ਜਾਂਦਾ ਹੈ।